ਜੀ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਜੋ ਕਿ ਸਾਡੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਆਪਣਾ ਬਾਇਓਡਾਟਾ ਭੇਜ ਕੇ, ਮੈਸੇਜ ਕਰਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਐਡ ਦੇ ਵਿੱਚ ਫੈਮਿਲੀ ਦਾ ਨੰਬਰ ਦਿੱਤਾ ਗਿਆ ਹੁੰਦਾ ਹੈ ਤੇ ਜੇ ਤੁਹਾਨੂੰ ਰਿਸ਼ਤਾ ਚੰਗਾ ਲੱਗਦਾ, ਤੁਸੀਂ ਸਿੱਧਾ ਪਰਿਵਾਰ ਦੇ ਨਾਲ ਕਨੈਕਟ ਕਰ ਸਕਦੇ ਹੋ ਤੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਿੱਧੂ, ਜਨਮ 1997, ਪਤਾ ਬਠਿੰਡਾ, ਪੜ੍ਹਾਈ computer program diploma in New Zealand ਤੇ plus 2 non medical in Punjab, ਕੰਮ truck driver in New Zealand PR, 7 ਕਿੱਲੇ ਜ਼ਮੀਨ। ਪਿਤਾ BEMS RMP doctor, ਮਾਤਾ government job in health department, ਭੈਣ ਕੈਨੇਡਾ ਹੈ ਜੀ, ਡਿਵੋਰਸਡ, ਨਿਊਜ਼ੀਲੈਂਡ PR। ਤੇ ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ ਤੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਲੜਕੇ ਦਾ ਨੋਟ ਕਰੋ ਜੀ। ਨਾਮ ਸਿੰਘ ਢਿੱਲੋਂ, ਪਤਾ ਫਤਿਹਗੜ੍ਹ ਸਾਹਿਬ, ਕਾਸਟ ਜੱਟ ਸਿੱਖ, ਹਾਈਟ 5'11, ਜਨਮ 10/12/92, ਪੜ੍ਹਾਈ ਐਮਏ ਪ੍ਰੈਕਟੀਕਲ ਸਾਇੰਸ, ਭੈਣ ਕੈਨੇਡਾ ਪੀਆਰ, ਪਿਤਾ ਰਿਟਾਇਰਡ ਆਰਮੀ, ਮਾਤਾ ਹਾਊਸਵਾਈਫ ਨੇ ਜੀ। ਕੰਮ ਮੁੰਡਾ ਵਿਜ਼ਟਰ ਵੀਜ਼ੇ ਤੇ ਕੈਨੇਡਾ ਵਿੱਚ ਹੈ। ਮੰਗ ਏ ਕੁੜੀ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਵੇ ਜਾਂ ਇੰਡੀਆ ਤੋਂ ਹੋਵੇ, ਪੜ੍ਹੀ ਲਿਖੀ ਹੋਵੇ, ਹਾਈਟ 5'4 ਹੋਵੇ ਤੇ ਮੰਗ ਇਹਨਾਂ ਦੀ ਕੋਈ ਨਹੀਂ ਜੀ। ਤੇ ਇਹਨਾਂ ਦਾ ਵੀ ਹੇਠਾਂ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਤੁਸੀਂ ਪਰਿਵਾਰ ਦੇ ਨਾਲ ਕਨੈਕਟ ਕਰ ਲਓ ਜੀ, ਜੇ ਤੁਹਾਨੂੰ ਇਹ ਰਿਸ਼ਤਾ ਪਸੰਦ ਆਇਆ ਤਾਂ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਲੜਕੀ ਦਾ ਨੋਟ ਕਰੋ ਜੀ। ਨਾਮ ਕੁਮਾਰੀ, ਪਤਾ ਪਠਾਨਕੋਟ, ਜਨਮ 1997, ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਹੋਈ ਹੈ ਜੀ, ਕਾਸਟ ਜੱਟ ਸਿੱਖ, ਭਰਾ ਆਰਮੀ ਦੇ ਵਿੱਚ ਜੀ, ਕੰਮ ਉੜੀਸਾ ਸਟੇਟ ਗਰੁੱਪ ਆਫੀਸਰ, 85,000 ਰੁਪਏ ਸੈਲਰੀ ਹੈ ਜੀ। ਪਿਤਾ ਸੈਂਟਰਲ ਗੌਰਮੈਂਟ ਜੌਬ ਤੇ ਆ ਜੀ। ਮੰਗ ਇਹਨਾਂ ਦੀ ਵੀ ਮੁੰਡਾ CBSE teacher, railway Odisha, railway police force near Odisha, CISF, BSF, CRPF, SSB, ASI, SI, ਹਵਾਲਦਾਰ, ਕਾਂਸਟੇਬਲ ਰੈਂਕ, ਆਰਮੀ, ਨਰਸਿੰਗ ਹੋਵੇ। No alcohol, caste any, general, OBC। ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਜੇ ਤੁਸੀਂ ਇਸ ਰਿਸ਼ਤੇ ਦੇ ਵਿੱਚ ਤੁਹਾਨੂੰ ਇਹ ਰਿਸ਼ਤਾ ਪਸੰਦ ਏ, ਤਾਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ। ਜੱਟ ਸਿੱਖ ਲੜਕੀ, ਕੈਨੇਡਾ ਪੀਆਰ, ਜਨਮ ਤਰੀਕ 1987, ਹਾਈਟ 5 ਫੁੱਟ 9 ਇੰਚ, ਪੜ੍ਹਾਈ ਐਮਏ ਇੰਗਲਿਸ਼ ਦੀ ਕੀਤੀ ਹੋਈ ਹੈ ਜੀ। ਫਾਦਰ ਸੈਂਟਰਲ ਗਵਰਨਮੈਂਟ ਜੌਬ ਤੇ ਮਦਰ ਹਾਊਸ ਵਾਈਫ ਨੇ ਜੀ। ਇੱਕ sister season court advocate. Need ਹੈ ਜੀ ਇਹਨਾਂ ਨੂੰ ਕੈਨੇਡਾ ਪੀਆਰ ਲੜਕੇ ਦੀ ਤੇ ਲੁਧਿਆਣਾ ਤੋਂ ਇਹ ਬਿਲੋਂਗ ਕਰਦੇ ਆ ਜੀ। ਮੋਬਾਈਲ ਨੰਬਰ ਇਹਨਾਂ ਦਾ ਦਿੱਤਾ ਗਿਆ ਹੈ। ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ ਤਾਂ ਇਸ ਰਿਸ਼ਤੇ ਦੇ ਬਾਰੇ ਹੋਰ ਵਧੇਰੇ ਜਾਣਕਾਰੀ ਲੈਣ ਲਈ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ। ਮਹਿਰਾ ਸਿੱਖ ਗਰਲ, DOB 16/6/1994, height 5 foot 5 inch, study MA plus computer course ਕੀਤਾ ਹੋਇਆ ਹੈ ਜੀ। ਨੀਡ ਹੈ ਇਹਨਾਂ ਨੂੰ, ਜ਼ਰੂਰਤ ਹੈ NRI ਮੁੰਡੇ ਦੀ, ਲੁਧਿਆਣਾ ਤੋਂ ਇਹ ਬਿਲੋਂਗ ਕਰਦੇ ਆ ਜੀ। ਇਹਨਾਂ ਦੇ ਵੀ ਮੋਬਾਈਲ ਨੰਬਰ ਦਿੱਤੇ ਗਏ ਆ ਜੀ। ਜੇ ਤੁਹਾਨੂੰ ਰਿਸ਼ਤਾ ਚੰਗਾ ਲੱਗਦਾ ਤਾਂ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ, ਏਜ 29 ਸਾਲ, ਹਾਈਟ 5 ਫੁੱਟ 10 ਇੰਚ, ਸਟੱਡੀ ਪਲੱਸ 2 ਕੀਤੀ ਹੋਈ ਹੈ ਜੀ। 7 ਕਿੱਲੇ ਜ਼ਮੀਨ ਏ, ਦੋ ਸਿਸਟਰ ਨੇ, ਮੈਰਿਡ ਨੇ। ਜ਼ਰੂਰਤ ਹੈ ਜੀ ਇਹਨਾਂ ਨੂੰ ਪੀਆਰ ਗਰਲ ਦੀ ਜਾਂ ਫਿਰ ਆਈਲੈਟਸ ਕੀਤੀ ਹੋਵੇ, 6.5 ਬੈਂਡ ਸਕੋਰ ਹੋਣ। ਗਰਲ ਦੀ ਏਜ ਮਸਟ ਬੀ ਅਬਵ 24, ਲਗਭਗ 24 ਤੋਂ ਉੱਪਰ ਹੋਣੀ ਚਾਹੀਦੀ ਹੈ ਜੀ। ਤੇ ਇਹਨਾਂ ਦੇ ਵੀ ਹੇਠਾਂ ਮੋਬਾਈਲ ਨੰਬਰ ਦਿੱਤੇ ਗਏ ਨੇ। ਤੁਸੀਂ ਹੋਰ ਵਧੇਰੇ ਜਾਣਕਾਰੀ ਲੈਣ ਦੇ ਲਈ ਇਸ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਹ ਸੀ ਆਪਣੇ ਅੱਜ ਦੇ ਕੁਝ ਰਿਸ਼ਤੇ ਤੇ ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਏ ਤੇ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਆਪਣੇ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਤੁਸੀਂ ਜੋ ਵੀ ਕੰਮ ਕਰਨਾ ਹੈ, ਜੋ ਵੀ ਤੁਹਾਡਾ ਗੱਲਬਾਤ ਹੁੰਦੀ ਹੈ ਜੀ, ਉਹ ਸਿੱਧਾ ਪਰਿਵਾਰ ਦੇ ਨਾਲ ਡਾਇਰੈਕਟ ਤੁਸੀਂ ਕਰਨੀ ਹੈ ਜੀ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਸਾਨੂੰ ਮੈਸੇਜ ਕਰਕੇ, ਡਾਟਾ ਭੇਜ ਕੇ ਤੁਸੀਂ ਐਡ ਪਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।